ਸੋ ਜਲੰਧਰ ਦੇ ਵਿੱਚ ਲਗਾਤਾਰ ਅਪਰਾਧਿਕ ਵਾਰਦਾਤਾਂ ਦਾ ਗ੍ਰਾਫ ਵਧਦਾ ਜਾ ਰਿਹਾ। ਹਾਲਾਂਕਿ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਚੌਕਸ ਤਾਂ ਨਜ਼ਰ ਆ ਰਿਹਾ, ਪਰ ਦਿਨ ਦਿਹਾੜੇ ਲਗਾਤਾਰ ਵਧ ਰਹੀਆਂ ਇਹ ਵਾਰਦਾਤਾਂ ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਵੱਡੇ ਸਵਾਲ ਖੜਾ ਕਰਦੀਆਂ ਨੇ। ਹੁਣ ਤਾਜ਼ਾ ਮਾਮਲਾ ਸ਼ਹਿਰ ਦੇ ਦਸ਼ਮੇਸ਼ ਨਗਰ ਤੋਂ ਸਾਹਮਣੇ ਆਇਆ, ਜਿੱਥੇ ਕਿ ਸ਼ਰੇਆਮ ਗੋਲੀਆਂ ਚੱਲੀਆਂ ਨੇ। ਬਾਈਕ ਸਵਾਰਾਂ ਦੇ ਵੱਲੋਂ ਇੱਕ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਨਹੀਂ, ਦੋ ਨਹੀਂ, ਸਗੋਂ ਤਿੰਨ ਗੋਲੀਆਂ ਉਸ ਦੇ ਉੱਪਰ ਚਲਾਈਆਂ ਗਈਆਂ ਨੇ ਤੇ ਗੰਭੀਰ ਹਾਲਤ ਦੇ ਵਿੱਚ ਵਿਅਕਤੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਪੂਰਾ ਘਟਨਾਕ੍ਰਮ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਜਾਣਕਾਰੀ ਮੁਤਾਬਕ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿਸ ਤੋਂ ਲੈ ਕੇ ਦਸ਼ਮੇਸ਼ ਨਗਰ ਦੇ ਵਿੱਚ ਰਹਿੰਦੇ ਪਵਨ ਕੁਮਾਰ ਨਾਮਕ ਸ਼ਖਸ ਨੂੰ ਜਿਹੜਾ ਕਿ ਉਹ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਗਿਆ। ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਪਵਨ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਇਸ ਮਾਮਲੇ ਮੁਤਲਕ ਜਾਣਕਾਰੀ ਸਾਂਝੀ ਕੀਤੀ ਗਈ।
ਸਰ ਜੀ, ਮੁੰਡੇ ਨਾਲ ਝਗੜਾ ਹੋਇਆ ਸੀ ਕੱਲ ਰਾਤ ਨੂੰ।
ਹਾਂ।
ਮੁੰਡਾ ਕੰਮ ਕਰਦੇ ਲੱਗਾ ਤਾਂ ਪਹਿਲੇ ਹੀ ਕੰਮ ਕਾਜ ਨਹੀਂ ਕਰਦਾ, ਚਲੋ ਟੈਨਸ਼ਨ, ਰਾਤੀ ਕੰਮ ਤੇ ਆ ਰਿਹਾ ਤੇ ਨਾ ਉਹ ਸੱਟਾ ਜੂਆ ਲਿਖਦੇ ਆ, ਦੜਾ ਵੀ, ਦੜੇ ਦਾ ਕੰਮ ਵੀ ਉੱਥੇ ਹੁੰਦਾ ਬਹੁਤ ਜ਼ਿਆਦਾ, ਜੂਆ ਵੀ ਉੱਥੇ ਬਹੁਤ ਹੁੰਦਾ।
ਹੂੰ।
ਉਹ ਨਾ ਮੁੰਡੇ ਨੂੰ ਉਹਨੇ ਇਹਨੇ ਬੁਲਾਇਆ ਗੁੱਲੂ ਮੇਰੇ ਮੁੰਡੇ ਨੂੰ। ਇਹ ਮੁੰਡਾ ਮੇਰਾ ਜਾਂਦਾ ਵੀ ਉਹ ਸ਼ਰਾਬ ਪੀ ਕੇ ਲੜ, ਉਹ ਮਤਲਬ ਕਿ ਪਹਿਲੇ ਉਹ ਕੰਮ ਉਹਦਾ ਕੰਮ ਇਹੋ ਹੀ ਕਿ ਕਿਸੇ ਨਾਲ ਲੜ ਪੈਣਾ ਰੋਜ਼ ਹੀ। ਸਾਰੇ ਮੁਹੱਲੇ ਕੋਲ ਤੁਸੀਂ ਰਿਪੋਰਟ ਲੈ ਲਓ। ਸਰ ਜੀ, ਉਹ ਮੁੰਡਾ ਗਿਆ ਤਾਂ ਮੁੰਡੇ ਨੂੰ ਨਾ ਅਹ ਹੋਰ ਭਾਜੀ ਕੀ ਹਾਲ ਹੈ, ਥੱਪੜ ਮਾਰਤੇ। ਇਹ ਮੁੰਡਾ ਘਰ ਆ ਕੇ ਲੰਮੇ ਪੈ ਗਿਆ। ਪਰ ਸਰ ਜੀ, ਤੁਹਾਨੂੰ ਪਤਾ ਇੱਕ ਕਿਸੇ ਬੱਚੇ ਸੱਟ ਲੱਗ ਜਾਂਦੀ ਕਿੰਨੀ ਮਹਿਸੂਸ ਹੁੰਦੀ ਹੈ, ਡਰ ਮਤਲਬ ਕਿ ਉਹ ਸ਼ਰਮ ਦਾ ਮਤਲਬ ਕਰਦਾ ਹੈ। ਇਹਨੇ ਰਾਤੀ ਯਾਰ ਦੋਸਤ ਬੁਲਾ ਲਏ, ਕੋਈ ਗੱਲ ਨਹੀਂ ਆਪਾਂ ਗੱਲ ਨਿਬੇੜਤੀ।
ਕਿੰਨੇ ਬੁਲਾਏ?
ਮੈਂ ਮੈਂ- ਮੇਰੇ ਮੁੰਡੇ ਨਹੀਂ ਕਿ ਇਹ ਕਿਉਂ ਥੱਪੜ ਮਾਰਿਆ ਤੂੰ?
ਅੱਛਾ ਜੀ। ਹੂੰ।
ਕੋਈ ਗੱਲ ਨਹੀਂ ਹੋਈ, ਨਿਬੜ ਗਈ ਰਾਤੀ।
ਨਿਬੜ ਗਈ ਰਾਤ ਨੂੰ ਗੱਲ।
ਚਲੋ ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨੀ, ਸਾਡੀ ਗਲੀ ਦਾ ਬੰਦਾ। ਬਾਅਦ 'ਚ ਦੁਪਹਿਰੀ ਸਾਡੇ ਘਰ ਹਮਲਾ ਕਰਤਾ, ਵੀਡੀਓ ਹੈਗੀ ਸਾਡੇ ਕੋਲ।
ਕਿੰਨੇ ਹਮਲਾ ਕੀਤਾ, ਕੌਣ ਹੈ?
ਉਹਨਾਂ ਨੇ ਉਹਨਾਂ ਨੇ।
ਵਾਰਦਾਤ ਦੇ ਚਸ਼ਮਦੀਦ ਰਜਿੰਦਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਦੱਸਿਆ ਕਿ ਜਿਵੇਂ ਹੀ ਉਹ ਕੰਮ ਤੋਂ ਵਾਪਸ ਪਰਤਿਆ ਤਾਂ ਪਵਨ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਉਸਦੇ ਬੇਟੇ ਦਾ ਕਿਸ ਨਾਲ ਝਗੜਾ ਹੋ ਗਿਆ ਅਤੇ ਇਹਨਾਂ ਨੂੰ ਦੋਵੇਂ ਬੈਠ ਕੇ ਗੱਲਾਂ ਬਾਤਾਂ ਕਰ ਹੀ ਰਹੇ ਹੁੰਦੇ ਨੇ ਕਿ ਬਾਈਕ ਸਵਾਰ ਦੋ ਜਿਹੜੇ ਬਦਮਾਸ਼ ਆਉਂਦੇ ਨੇ ਅਤੇ ਰਿਵਾਲਵਰ ਕੱਢ ਕੇ ਗੋਲੀਆਂ ਚਲਾਉਣਾ ਸ਼ੁਰੂ ਕਰ ਦਿੰਦੇ ਨੇ ਅਤੇ ਇਹਨਾਂ ਨੂੰ ਕੁਝ ਸਮਝ ਪਾਉਂਦੇ ਤਾਂ ਮੌਕੇ ਤੋਂ ਜਿਹੜੇ ਕਿ ਹਮਲਾਵਰ ਨੇ ਵਾਰਦਾਤ ਤੋਂ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਂਦੇ ਨੇ ਅਤੇ ਮੌਕੇ ਤੇ ਇੱਕ ਗੋਲੀ ਦਾ ਜਿਹੜਾ ਕਿ ਖੋਲ ਹੈ ਉਹ ਵੀ ਬਰਾਮਦ ਕੀਤਾ ਗਿਆ। ਫਿਲਹਾਲ ਪੁਲਿਸ ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ। ਸੋ ਚਸ਼ਮਦੀਦ ਦੇ ਵੱਲੋਂ ਕੀ ਕੁਝ ਇਸ ਵਾਰਦਾਤ ਸੰਬੰਧੀ ਜਾਣਕਾਰੀ ਦਿੱਤੀ ਗਈ, ਉਹ ਵੀ ਸੁਣ ਲੈਂਦੇ ਹਾਂ।
ਉਸ ਤੋਂ ਬਾਅਦ ਮੈਂ ਘਰੇ ਆਇਆ, ਮੈਂ ਆ ਕੇ ਬਾਹਰ ਆ ਕੇ ਬੈਠਾ ਹੀ ਆ ਇੱਦਾਂ ਜਿੱਦਾਂ ਇਹਦੇ ਮੈਂ ਥੜੇ 'ਤੇ ਇੱਦਾਂ ਬੈਠਾ, ਇਹ ਮੇਰੇ ਨਾਲ ਬੈਠਾ। ਮੈਂ ਉਹਦੇ ਕੋਲ ਗੱਲਬਾਤ ਪੁੱਛਦਾ ਪਿਆ, ਉਹਨੀ ਨੂੰ ਗੋਲੀ ਮਾਰ ਗਿਆ ਕੋਈ।
ਕੌਣ ਮਾਰ ਗਿਆ ਭਾਜੀ? ਕਿੰਨੇ ਬੰਦੇ ਸੀਗੇ?
ਉਹ ਸਾਨੂੰ ਨਹੀਂ, ਮੈਨੂੰ ਨਹੀਂ ਕਸਮ ਲੱਗੇ, ਮੈਂ ਲਾਈਫ ਦੇ ਵਿੱਚ ਪਹਿਲੀ ਵਾਰੀ ਦੇਖ ਕੇ ਕਿ ਗੋਲੀ ਇੱਦਾਂ ਚੱਲਦੀ ਆ।
ਨਹੀਂ, ਬੰਦੇ ਬਾਈਕ
ਨਹੀਂ, ਕਿੰਨੇ ਜਣੇ ਸੀਗੇ?
ਦੇਖੇ ਨਹੀਂ ਭਾਜੀ ਆਪਾਂ ਕਿਸੇ ਨੂੰ।
ਬੰਦੇ ਬਾਈਕ ਤੇ ਆਏ ਸੀਗੇ ਕਿਤੇ?
ਨਹੀਂ ਬਾਊ ਜੀ, ਆਪਾਂ ਦੇਖਿਆ ਹੀ ਕੁਛ ਨਹੀਂ ਸਾਨੂੰ।
ਅੱਛਾ।
ਮੈਨੂੰ ਨਹੀਂ ਪਤਾ ਦੂਰੋਂ ਚਲਾਈ, ਲਾਗੇ ਚਲਾਈ ਆ, ਸਾਨੂੰ ਨਜ਼ਰ ਹੀ ਕੱਖ ਨਹੀਂ ਆਇਆ।
ਅੱਛਾ।
ਮੈਨੂੰ ਇੰਨਾ ਪਤਾ ਉਹਦੇ, ਮੈਨੂੰ ਨਹੀਂ ਪਤਾ ਉਸ ਵੇਲੇ ਜਦੋਂ ਠਾਹ ਦੀ ਆਵਾਜ਼ ਆਈ, ਇੱਦਾਂ ਆਵਾਜ਼ ਆਈ ਤਾਂ ਲੈਟਰ ਫਟਿਆ।
ਅੱਛਾ।
ਤੇ ਉਸ ਤੋਂ ਬਾਅਦ ਇੱਦਾਂ ਲੱਗਿਆ ਕਿ ਯਾਰ ਉਹਦੇ ਹੱਥ ਦੇਖੇ, ਕਹਿੰਦਾ ਨਹੀਂ ਖੂਨ ਨਾਲ ਭਰ ਗਏ। ਕਹਿੰਦਾ ਇਹ ਕਿੱਥੋਂ ਕਿਆ, ਕਹਿੰਦਾ ਵਿੱਕੀ ਇਹ ਕੀ ਹੋ ਗਿਆ ਯਾਰ, ਲੈਟਰ ਕਿੱਥੇ ਫਟ ਗਿਆ?
ਅੱਛਾ। ਅੱਛਾ।
ਫਿਰ ਉਹਨੇ ਹੱਥ ਦੇਖਿਆ, ਫਿਰ ਉਹਨੇ ਜਦ ਅੰਡਰਵੀਅਰ ਭਿੱਜ ਗਿਆ, ਉਹਨੇ ਕਮੀਜ਼ ਚੱਕੀ, ਕਹਿੰਦਾ ਮੇਰੇ ਗੋਲੀ ਮਾਰ।
ਉਧਰ ਇਸ ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਲੋਕ ਕਾਫੀ ਡਰੇ ਸਹਿਮੇ ਹੋਏ ਨੇ, ਕਿਉਂਕਿ ਸ਼ਰੇਆਮ ਜਿਸ ਤਰ੍ਹਾਂ ਨਾਲ ਗੋਲੀਆਂ ਦੇ ਨਾਲ ਇੱਕ ਵਿਅਕਤੀ ਨੂੰ ਜਿਹੜਾ ਕਿ ਉਹ ਭੁੰਨਿਆ ਗਿਆ, ਤਾਂ ਬਾਅਦ ਦੇ ਵਿੱਚ ਲੋਕ ਜਿਹੜੇ ਕਿ ਕਾਫੀ ਸਹਿਮੇ ਹੋਏ ਨੇ। ਉਧਰ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਟੀਮ ਦੇ ਵੱਲੋਂ ਹਰੇਕ ਪਹਿਲੂ ਤੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰਕਾਰ ਕੀ ਵੱਡੀ ਵਜ੍ਹਾ ਰਹੀ ਹੈ ਤੇ ਫਿਲਹਾਲ ਦੀ ਘੜੀ ਦੇ ਵਿੱਚ ਮੁੱਢਲੀ ਤਫਤੀਸ਼ ਦੇ ਵਿੱਚ ਇਹ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ।
ਇਹ ਅੱਜ ਇੱਕ ਇਨਫੋਰਮੇਸ਼ਨ ਸਾਨੂੰ ਹਸਪੀਟਲ ਤੋਂ ਰਿਸੀਵ ਹੋਈ ਸੀਗੀ, ਜਿਹੜਾ ਭਾਰਗੋ ਕੈਂਪ ਦੇ ਏਰੀਆ ਦੇ ਵਿੱਚ ਤਿਲਕ ਨਗਰ ਦੇ ਅ, ਰਹਿਣ ਵਾਲੇ ਸੀਗੇ ਪਵਨ, ਉਹ ਜਿਹੜੇ ਐਡਮਿਟ ਹੋਏ ਆ। ਉਹਨਾਂ ਨੂੰ ਜਦੋਂ ਅ, ਇੱਥੇ ਆ ਕੇ ਚੈੱਕ ਕੀਤਾ ਗਿਆ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਮੁਹੱਲੇ ਦੇ ਜਿਹੜੇ ਇੱਕ ਵਿਸ਼ਾਲ, ਆਸ਼ੂ, ਚਾਰਲੀ ਤੇ ਇੱਕ ਹੋਰ ਲੜਕਾ ਸੀਗਾ ਮੱਗੀ, ਤੋ ਇਹਨਾਂ ਨੇ ਜਿਹੜਾ ਇਹਨਾਂ ਦੇ ਅ, ਬੇਟੇ ਦੇ ਨਾਲ ਕੱਲ੍ਹ ਵੀ ਇਸ ਸੰਬੰਧੀ ਕੋਈ ਲੜਾਈ ਝਗੜਾ ਹੋਇਆ ਸੀਗਾ, ਉਸੇ ਸੰਬੰਧ 'ਚ ਉਹਨੂੰ ਲੱਭਦੇ ਸੀਗੇ ਤੇ ਜਿਹੜਾ ਇਹਦੇ ਉੱਤੇ ਇਹਨਾਂ ਨੇ ਅਟੈਕ ਕੀਤਾ ਹੈ। ਤੋ ਇਹਦੇ ਵਿੱਚ ਇਹਨਾਂ ਵੱਲੋਂ ਕਹਿਣ ਮੁਤਾਬਕ ਹੈ ਵੀ ਉਹਨਾਂ ਨੇ ਫਾਇਰ ਵੀ ਕੀਤਾ ਤੇ ਉਹ ਇੰਜਰੀਜ਼ ਹੈਗੀਆਂ, ਬਟ ਉਹਨਾਂ ਨੂੰ ਡਾਕਟਰ ਅਜੇ ਆਇਡੈਂਟੀਫਾਈ ਕਰ ਰਹੇ ਨੇ ਕਿ ਉਹ ਕਿਸ ਚੀਜ਼ ਦੀਆਂ ਇੰਜਰੀਜ਼ ਨੇ।
ਜੀ ਸਰ, ਕੀ ਰੰਜਿਸ਼ ਕੀ ਸਾਹਮਣੇ ਆਈ ਇਹਦੇ ਪਿੱਛੇ?
ਇਹਨਾਂ ਦੀ ਆਪਸੀ ਕੋਈ ਲੜਾਈ ਹੋਈ ਸੀਗੀ, ਜਿਵੇਂ ਮੈਂ ਦੱਸ ਰਿਹਾ ਕਿ ਉਹਨਾਂ ਦੇ ਬ- ਅ, ਬੇਟੇ ਨੂੰ ਲੈ ਕੇ ਕੱਲ੍ਹ ਕੋਈ ਝਗੜਾ ਹੋਇਆ ਸੀਗਾ, ਤੋ ਉਸ ਗੱਲ ਨੂੰ ਇਹਨਾਂ ਨੇ ਜਿਵੇਂ ਅ, ਅੱਜ ਵੀ ਇਹਨਾਂ ਦੇ ਉਹਦੇ ਬੇਟੇ ਦੇ।
ਜੀ।
ਉਧਰ ਪੂਰਾ ਘਟਨਾਕ੍ਰਮ ਜੋ ਸੀਸੀਟੀਵੀ ਦੇ ਵਿੱਚ ਕੈਦ ਹੋਇਆ, ਜਿਸ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਦੀ ਗੱਲ ਆਖੀ ਜਾ ਰਹੀ ਹੈ, ਪਰ ਪੀੜਤ ਦੇ ਵੱਲੋਂ ਜਿਹੜੇ ਹਮਲਾਵਰ ਨੇ ਉਹਨਾਂ ਦਾ ਨਾਮ ਵੀ ਪੁਲਿਸ ਨੂੰ ਦੱਸਿਆ ਗਿਆ, ਜਿਨ੍ਹਾਂ ਨੂੰ ਜਲਦ ਹੀ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।